ਅੱਜ ਤੁਹਾਨੂੰ ਇੱਕ ਇਹੋ ਜਿਹੇ ਇਨਸਾਨ ਨਾਲ ਮਿਲਾਉਣ ਜਾ ਰਹੇ ਹਾਂ ਜਿਹੜੇ ਸਰੀਰ ਤੋਂ ਤੇ ਅਪਾਹਜ ਹਨ, ਲੇਕਿਨ ਖੂਬਸੂਰਤ ਅੱਖਰਕਾਰੀ ਕਰਦੇ ਹੈ। ਸੋ ਸੁਰਿੰਦਰਪਾਲ ਨਾਮ ਹੈ ਇਹਨਾਂ ਦਾ। ਜਦੋਂ ਬਚਪਨ ਤੋਂ ਇਹਨਾਂ ਨੂੰ ਪੋਲੀਓ ਸੀ, ਜਿਵੇਂ ਜਿਵੇਂ ਪੋਲੀਓ ਠੀਕ ਹੁੰਦਾ ਗਿਆ, ਚੱਲਣਾ ਸ਼ੁਰੂ ਕੀਤਾ ਤੇ 8 ਸਾਲ ਦੀ ਉਮਰ ਦੇ ਵਿੱਚ ਇਹਨਾਂ ਦਾ ਐਕਸੀਡੈਂਟ ਹੋਇਆ, ਜਿਸ ਦੇ ਵਿੱਚ ਇਹਨਾਂ ਦੀ ਦੋਵੇਂ ਲੱਤਾਂ ਇਹਨਾਂ ਨੇ ਗਵਾ ਲਈਆਂ। ਲੇਕਿਨ ਹੁਣ 1000 ਤੋਂ ਵੱਧ ਅੱਖਰਕਾਰੀ ਕਰ ਚੁੱਕੇ ਹੈ, ਖੂਬਸੂਰਤ ਅੱਖਰਕਾਰੀ ਕਰ ਚੁੱਕੇ ਤੇ ਜਿਹੜੇ ਬਿਹਾਰ ਦੇ ਜਿਹੜੇ ਬੱਚੇ ਹੈ, ਉਹਨਾਂ ਨੂੰ ਵੀ ਪੰਜਾਬੀ ਲਿਖਣ ਨੂੰ ਇਹਨਾਂ ਨੇ ਸਿਖਾ ਪੰਜਾਬੀ। ਸੋ ਜਿਹੜੀ ਇਹਨਾਂ ਨੇ ਖੂਬਸੂਰਤ ਅੱਖਰਕਾਰੀ ਕੀਤੀ ਹੈ, ਉਹਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। 1000 ਤੋਂ ਵੱਧ ਕਰ ਚੁੱਕੇ ਹੈ, ਕਈ ਪੰਜਾਬ ਦੇ ਵਿੱਚ ਅਵਾਰਡ ਇਹ ਹਾਸਿਲ ਕਰ ਚੁੱਕੇ ਹੈ। ਸੋ ਸੁਰਿੰਦਰਪਾਲ ਵੀ ਸਾਡੇ ਨਾਲ ਮੌਜੂਦ ਹੈ। ਸੁਰਿੰਦਰਪਾਲ ਜੀ, ਅੱਖਰਕਾਰੀ ਪੰਜਾਬ ਦਾ ਵਿਰਸਾ ਜ਼ਰੂਰ ਅੱਜ ਦੇ ਸਮੇਂ ਦੇ ਵਿੱਚ ਗਵਾਚਦਾ ਨਜ਼ਰ ਆ ਰਿਹਾ, ਬਹੁਤ ਘੱਟ ਪੰਜਾਬ ਦੇ ਵਿਰਸੇ ਨੂੰ ਜਾਣਦੇ ਆ। ਤੁਸੀਂ ਇੱਕ ਵਾਰੀ ਅੱਖਰਕਾਰੀ ਕਰਕੇ ਇੱਕ ਵਾਰੀ ਫੇਰ ਪੰਜਾਬ ਦੇ ਵਿਰਸੇ ਨਾਲ ਲੋਕਾਂ ਨੂੰ ਜੋੜਨ ਦੀ ਕੋਸ਼ਿਸ਼ ਕੀਤੀ ਹੈ, ਕਿਵੇਂ ਸ਼ੌਂਕ ਪਿਆ ਤੁਹਾਨੂੰ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਰ, ਅੱਖਰਕਾਰੀ ਜਿਹੜੀ ਹੈ ਇੱਕ ਮਨ ਨਾਲ ਸੰਬੰਧਿਤ ਸ਼ੌਂਕ ਆ। ਪੁਰਾਣੇ ਸਮੇਂ ਦੇ ਵਿੱਚ ਕੀ ਕੀਤਾ ਜਾਂਦਾ ਸੀ ਕਿ ਪੁਰਾਣੇ ਸਮੇਂ ਦੇ ਵਿੱਚ ਹੱਥ ਨਾਲ ਲਿਖਤਾਂ ਲਿਖੀਆਂ ਜਾਂਦੀਆਂ ਸੀ। ਈਵਨ ਕਿ ਬਾਬਾ ਦੀਪ ਸਿੰਘ ਜੀ ਵੀ ਇੱਕ ਬੜੇ ਵੱਡੇ ਅੱਖਰਕਾਰ ਸੀ, ਜਿਨ੍ਹਾਂ ਨੇ ਹੱਥ ਬੀੜ ਤਿਆਰ ਕੀਤੀਆਂ। ਅਤੇ ਪੁਰਾਣੇ ਸਮੇਂ ਦੇ ਵਿੱਚ ਵਿਆਹਾਂ ਸ਼ਾਦੀਆਂ ਦੇ ਉੱਤੇ ਅਸੀਂ ਸਾਏ ਚਿੱਠੀਆਂ, ਵਿਆਹ ਦੇ ਕਾਰਡ ਲਿਖਦੇ ਹੁੰਦੇ ਸੀ, ਜਿਹੜਾ ਕਿ ਆਪਣਾ ਉਹ ਵਿਰਸਾ ਅਲੋਪ ਹੋ ਗਿਆ। ਅਤੇ ਇਸ ਵਿਰਸੇ ਨੂੰ ਦੁਬਾਰਾ ਸੁਰਜੀਤ ਕਰਨ ਦਾ ਇਹ ਉਪਰਾਲਾ ਹੈ ਅੱਖਰਕਾਰੀ, ਜਿਸ ਨੂੰ ਅਸੀਂ ਇੰਗਲਿਸ਼ 'ਚ calligraphy ਵੀ ਕਹਿ ਦਿੰਦੇ ਹਾਂ।
ਹੁਣ ਤੱਕ ਕਿੰਨੀ ਅੱਖਰਕਾਰੀ ਕਰ ਚੁੱਕੇ ਹੋ? ਕਦੋਂ ਤੋਂ ਸ਼ੁਰੂਆਤ ਕੀਤੀ ਸੀ ਤੁਸੀਂ? ਅਪਾਹਿਜ ਹੋ, ਸੋ ਉਹ ਵੀ ਤੁਹਾਡੀ ਹਿਸਟਰੀ ਜਾਣਨਾ ਚਾਹਾਂਗੇ ਕਿ ਕਿਵੇਂ ਤੁਹਾਨੂੰ ਆਪਣੀ ਦੋਵੇਂ ਲੱਤਾਂ ਗਵਾਉਣੀਆਂ ਪਈਆਂ।
ਸਰ, ਅੱਖਰਕਾਰੀ ਜਾਂ art ਦਾ ਮੈਨੂੰ ਸ਼ੌਂਕ ਬਚਪਨ ਤੋਂ ਸੀ, ਬਟ ਲੋਕਡਾਊਨ ਦੇ ਵਿੱਚ ਮੈਨੂੰ ਨਾ ਇਹ ਦੁਬਾਰਾ ਮੌਕਾ ਮਿਲਿਆ ਕਿ ਮੈਂ ਇਸ ਕੰਮ ਨੂੰ ਹੋਰ ਅੱਗੇ ਵਧਾ ਸਕਾਂ। ਅਤੇ ਪਰਮਾਤਮਾ ਦੀ ਕਿਰਪਾ ਨਾਲ ਵਾਹਿਗੁਰੂ ਨੇ ਕੋਸ਼ਿਸ਼ ਕਰਵਾਈ ਅਤੇ ਅਸੀਂ ਲਗਾਤਾਰ ਮਿਹਨਤ ਕੀਤੀ, ਜਿਹਦਾ ਨਤੀਜਾ ਅੱਜ calligraphy ਦੇ ਰੂਪ ਵਿੱਚ ਜੋ ਤੁਸੀਂ ਇਹ ਨਮੂਨੇ ਦੇਖ ਰਹੇ ਹੋ, ਇਹ ਤੁਹਾਡੇ ਸਾਹਮਣੇ ਨੇ।
ਅੱਜ ਦੇ ਸਮੇਂ ਦੇ ਵਿੱਚ ਜਿਹੜੇ ਅੱਜ ਦੇ ਯੁਵਾ ਹੈ, ਉਹ ਜ਼ਿਆਦਾਤਰ ਹਿੰਮਤ ਹਾਰ ਜਾਂਦੇ ਆ, ਕੋਸ਼ਿਸ਼ ਕਰਦੇ ਆ ਲੇਕਿਨ ਹਿੰਮਤ ਹਾਰ ਜਾਂਦੇ ਆ। ਸੋ ਤੁਹਾਡੀ ਲੱਤਾਂ ਵੀ ਇਸ ਵੇਲੇ ਅਪਾਹਿਜ ਉਹ ਤੁਸੀਂ ਕਿਵੇਂ ਹੋਏ, ਇਹ ਵੀ ਜਾਣਨਾ ਚਾਹਾਂਗਾ।
ਸਰ, ਬਚਪਨ ਦੇ ਵਿੱਚ ਪੋਲੀਓ ਹੋ ਗਿਆ ਸੀ ਜੀ, ਅਤੇ ਉਸ ਤੋਂ ਬਾਅਦ ਲੁਧਿਆਣੇ ਦੇ ਵਿੱਚ ਮੁੱਲਾਂਪੁਰ ਦਾਖਾ ਹੈ ਅਤੇ ਮੁੱਲਾਂਪੁਰ ਦਾਖਾ 'ਚ ਇੱਕ ਪਿੰਡ ਹੈਗਾ ਹਸਨਪੁਰ, ਅਤੇ ਹਸਨਪੁਰ ਪਿੰਡ ਦੇ ਵਿੱਚ ਪੋਲੀਓ ਦਾ ਇਲਾਜ ਹੈਗਾ। ਜੇ ਬਚਪਨ 'ਚ ਅਸੀਂ ਉਸ ਤੋਂ ਇਲਾਜ ਕਰਾਉਣਾ ਸ਼ੁਰੂ ਕਰ ਦਈਏ, ਹਸਨਪੁਰ ਪਿੰਡ ਦੇ ਵਿੱਚ ਇੱਕ ਵੈਦ ਨੇ ਅਤੇ ਮੇਰੇ ਵੀ ਜਿਹੜਾ ਪੋਲੀਓ ਦਾ ਇਲਾਜ ਉਹਨਾਂ ਨੇ ਬਿਲਕੁਲ ਕਰਤਾ ਸੀ। 90%, 90% ਮੈਂ ਬਿਲਕੁਲ ਠੀਕ ਹੋ ਗਿਆ ਸੀ ਜੀ। ਉਸ ਤੋਂ ਬਾਅਦ ਮੈਂ ਫੋਰਥ ਫਿਫਥ ਕਲਾਸ 'ਚ ਉਦੋਂ ਪੜ੍ਹਦਾ ਸੀ ਅਤੇ ਮੇਰਾ ਐਕਸੀਡੈਂਟ ਹੋਇਆ, ਮਤਲਬ ਕਿ ਸਾਡੀ ਫੈਮਿਲੀ ਸਾਰੀ ਸੀ ਤੇ ਐਕਸੀਡੈਂਟ ਦੇ ਵਿੱਚ ਮੇਰੀਆਂ ਦੋਵੇਂ ਲੱਤਾਂ ਉੱਪਰੋਂ ਫਰੈਕਚਰ ਹੋ ਗਈਆਂ ਜੀ। ਤੇ ਜੋ ਵੀ ਇੰਪਰੂਵਮੈਂਟ ਹੋਈ ਸੀ, ਉਹ ਸਾਰੀ ਫਿਰ ਵੀਕਨੈਸ 'ਚ ਕਨਵਰਟ ਹੋ ਗਈ। ਪਰ ਮੈਨੂੰ ਇਸ ਚੀਜ਼ ਦਾ ਮਲਾਲ ਨਹੀਂ ਹੈਗਾ। ਜੋ ਵਾਹਿਗੁਰੂ ਨੇ ਕੀਤਾ, ਉਹਨਾਂ ਇਹ ਮੇਰੇ ਕਰਮਾਂ ਦਾ ਹੀ ਲੈਣਾ ਦੇਣਾ ਹੈ। ਉਹਨਾਂ ਨੇ ਤਾਂ ਮੈਨੂੰ ਬਹੁਤ ਬੈਸਟ ਦਿੱਤਾ ਤੇ ਬਹੁਤ ਬੈਸਟ ਰੱਖਿਆ ਅੱਜ ਤੱਕ। ਸਾਰਾ ਕੁਛ ਉਹਨਾਂ ਨੇ ਵਧੀਆ ਹੀ ਕੀਤਾ ਮੇਰੇ ਵਾਸਤੇ। ਜਿਵੇਂ
ਇੱਕ ਸਾਈ ਚਿੱਠੀ ਵੀ ਆਪਾਂ ਇਸ ਦੇ ਵਿੱਚ ਦੇਖੀ ਹੈ, ਪੰਜਾਬੀ ਦੇ ਵਿੱਚ ਸਾਈ ਚਿੱਠੀ ਹੈ। ਬਹੁਤ ਘੱਟ ਲੋਕ ਪੰਜਾਬੀ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਛਪਾਉਂਦੇ ਸਾਈ ਚਿੱਠੀ।
ਹਾਂਜੀ ਸਰ, ਇਹ ਆਪਣਾ ਪੁਰਾਣਾ ਵਿਰਸਾ ਹੈ, ਜਿਹੜਾ ਕਿ ਅਸੀਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਪੁਰਾਣੇ ਸਮੇਂ 'ਚ ਹੱਥ ਨਾਲ ਹੱਥ ਲਿਖਤਾਂ ਲਿਖੀਆਂ ਜਾਂਦੀਆਂ ਸੀ ਤੇ ਮੁੜ ਕੇ ਵਿਆਹ ਸ਼ਗਨਾਂ ਦੇ ਮੌਕਿਆਂ 'ਤੇ ਇਹਨਾਂ ਨੂੰ ਲੈ ਕੇ ਜਾਇਆ ਜਾਂਦਾ ਸੀ। ਤੇ ਹੁਣ ਇਹ ਟੈਕਨੋਲੋਜੀ ਨੇ, ਕੰਪਿਊਟਰ ਨੇ ਇਹਨਾਂ ਚੀਜ਼ਾਂ ਨੂੰ ਖਤਮ ਕਰ ਦਿੱਤਾ। ਖਤਮ ਕਰਨ ਤੋਂ ਬਾਅਦ ਕੀ ਹੋਇਆ ਕਿ ਦੁਬਾਰਾ ਇਸ ਚੀਜ਼ ਨੂੰ ਸੁਰਜੀਤ ਕਰਨ ਦਾ ਉਪਰਾਲਾ। ਦੇਖੋ, ਇਹ ਹਿੰਦੀ ਦੀ ਸਾਈ ਚਿੱਠੀ ਆ, ਜਿਹਨੂੰ ਹਿੰਦੀ 'ਚ ਅਸੀਂ ਲਗਨ ਪੱਤਰਿਕਾ ਕਹਿੰਦੇ ਹਾਂ। ਇਹ ਵੀ ਤਿਆਰ ਕੀਤੀ ਗਈ ਜੀ। ਬਾਕੀ calligraphy ਦੇ ਨਮੂਨੇ ਤੁਹਾਡੇ ਸਾਹਮਣੇ ਨੇ। ਉਸ ਤੋਂ ਇਲਾਵਾ ਇਹ ਪ੍ਰੈਕਟਿਸ ਜਿਹੜੀ ਉਹ ਕੀਤੀਆਂ ਗਈਆਂ ਨੇ, ਜਿਹੜੀਆਂ ਤੁਹਾਡੇ ਸਾਹਮਣੇ ਇੰਗਲਿਸ਼ ਦੀਆਂ, ਪੰਜਾਬੀ ਦੀਆਂ, ਉਸ ਤੋਂ ਇਲਾਵਾ ਇਹ ਈਵਨ ਕਿ ਫਾਰਸੀ ਦੀ ਵੀ ਜਿਹੜੀ calligraphy ਆ, ਉਰਦੂ ਦੀ calligraphy ਆ, ਉਹ ਵੀ ਜਦੋਂ ਮਾਲਕ ਕਿਰਪਾ ਕਰਦੇ ਨੇ ਤੇ ਕਰ ਲਈਦੀ ਆ ਜੀ।
ਅੱਜ ਦੇ ਸਮੇਂ ਦੇ ਵਿੱਚ ਪੰਜਾਬ ਦੇ ਜ਼ਿਆਦਾਤਰ ਬੱਚਿਆਂ ਨੂੰ ਪੰਜਾਬੀ ਲਿਖਣੀ ਬਹੁਤ ਘੱਟ ਆਉਂਦੀ ਹੈ, ਲੇਕਿਨ ਤੁਸੀਂ ਬਿਹਾਰ ਦੇ ਬੱਚਿਆਂ ਨੂੰ ਵੀ ਪੰਜਾਬੀ ਲਿਖਣੀ ਸਿਖਾਤੀ ਹੈ। ਕਿੰਨੇ ਬੱਚੇ ਤੁਹਾਡੇ ਕੋਲ ਆਉਂਦੇ?
ਸਰ, ਮੈਂ ਟੀਚਰ ਹਾਂ ਜੀ। ਤੇ ਇਹ ਜਦੋਂ ਇੱਕ ਇਨਸਾਨ ਸਿੱਖ ਲੈਂਦਾ ਨਾ, ਉਹਦੇ ਮਨ 'ਚ ਇਹ ਹੁੰਦਾ ਕਿ ਮੈਂ ਵੱਧ ਤੋਂ ਵੱਧ ਜਾਣਿਆਂ ਨੂੰ ਸਿਖਾਵਾਂ। ਇੱਕ ਸਿਖਾਉਣ ਦਾ ਜਿਹੜਾ ਜਜ਼ਬਾ ਨਾ, ਇਹਦਾ ਬਹੁਤ ਹੀ ਵੱਖਰਾ ਮਜ਼ਾ ਹੈਗਾ। ਤੇ ਸਾਡੇ ਸਕੂਲ ਦੇ ਜਿਹੜੇ ਬੱਚੇ ਆ, ਉਹਨਾਂ ਨੂੰ ਰੋਜ਼ ਸ਼ਾਮ ਨੂੰ ਅੱਧਾ ਘੰਟਾ ਸਕੂਲ ਟਾਈਮ ਦੇ ਵਿੱਚ ਸ਼ਾਮ ਦਾ ਅੱਧਾ ਘੰਟਾ ਲਿਖਾਈ ਦੇ ਉੱਤੇ ਉਹਨਾਂ ਨੂੰ ਸਿਖਾਇਆ ਜਾਂਦਾ, ਜਿਹਦੇ ਵਿੱਚ ਉਹਨਾਂ ਨੂੰ ਬੇਸਿਕ ਪੰਜਾਬੀ ਦੀ ਸੁੰਦਰ ਲਿਖਾਈ, ਤੇ ਜਿਹੜੇ ਬੱਚੇ ਸੁੰਦਰ ਲਿਖਾਈ ਕਰ ਜਾਂਦੇ ਨੇ ਤਾਂ ਉਹਨਾਂ ਨੂੰ ਇੰਗਲਿਸ਼ ਦੀ ਵੀ ਹੈਂਡ ਰਾਈਟਿੰਗ, ਤੇ ਉਸ ਤੋਂ ਇਲਾਵਾ ਉਹਨਾਂ ਨੂੰ calligraphy ਬਾਰੇ, ਕਲਮ ਨਾਲ ਲਿਖਾਈ ਬਾਰੇ ਸਾਰਾ ਕੁਛ ਉਹਨਾਂ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ। ਇਹ ਮੇਰੇ ਸਕੂਲ ਦੇ ਬੱਚੇ 35 ਤੋਂ 40 ਬੱਚੇ ਨੇ ਇਸ ਬੁੱਕਲੈਟ ਦੇ ਵਿੱਚ। ਤੇ ਇਹਦੇ ਵਿੱਚ ਪਹਿਲਾ ਬੱਚਾ ਹੀ ਇਹ ਬਿਹਾਰ ਦੇ ਨਾਲ ਸੰਬੰਧਿਤ ਹੈ, ਰੋਹਿਤ ਰਵਿਦਾਸ, ਤੇ ਜਿਸ ਦੀ ਹੈਂਡ ਰਾਈਟਿੰਗ ਟਾਈਟਲ ਪੇਜ 'ਤੇ ਲੱਗੀ ਹੋਈ ਹੈ। ਦੇਖੋ, ਇਹ ਆਪਣੇ ਪੰਜਾਬੀ ਓਨੀ ਮਿਹਨਤ ਨਹੀਂ ਕਰ ਰਹੇ ਜਿੰਨੇ ਕਿ ਬਿਹਾਰ ਦੇ ਲੋਕ ਇੱਥੇ ਆ ਕੇ ਪੰਜਾਬੀ ਨੂੰ ਕਵਰ ਕਰੀ ਜਾ ਰਹੇ ਨੇ। ਇਹ ਉਸ ਬੱਚੇ ਦੀ calligraphy ਆ। ਇਹ ਨਹੀਂ ਕਿ ਆਪਣੇ ਪੰਜਾਬੀ ਬੱਚੇ ਕਰਨਾ ਨਹੀਂ ਚਾਹੁੰਦੇ, ਬਟ ਮੈਂ ਇੱਕ ਚੀਜ਼ ਵੇਖੀ ਆ ਕਿ ਸਮੇਂ ਦੇ ਹਿਸਾਬ ਨਾਲ ਸਾਡੇ ਬੱਚੇ ਦੂਜੇ ਦੇਸ਼ਾਂ 'ਚ ਜਾਈ ਜਾਂਦੇ ਨੇ, ਅੰਗਰੇਜ਼ੀ ਨੂੰ ਹੱਥ ਪਾ ਰਹੇ ਨੇ, ਅੰਗਰੇਜ਼ਾਂ ਦੇ ਜਾ ਕੇ ਮਿਹਨਤਾਂ ਕਰਦੇ ਪਏ ਨੇ। ਤੇ ਇਹ ਬਿਹਾਰ, ਯੂਪੀ ਦੇ ਜਿਹੜੇ ਬੱਚੇ ਇੱਥੇ ਆ ਕੇ ਬਹੁਤ ਵਧੀਆ ਤਰੀਕੇ ਨਾਲ ਮਿਹਨਤ ਕਰਦੇ ਨੇ, ਪੜ੍ਹਦੇ ਨੇ, ਆਪਣੇ ਪੰਜਾਬੀਆਂ ਨਾਲੋਂ ਜ਼ਿਆਦਾ ਵਧੀਆ ਪੜ੍ਹਦੇ ਨੇ। ਪਰਮਾਤਮਾ ਵੱਲੋਂ ਉਹਨਾਂ ਨੂੰ ਬਖਸ਼ਿਸ਼ ਵੀ ਹੈਗੀ ਆ। ਆਪਣੇ ਪੰਜਾਬੀ ਵੀ ਨਾਲ ਮਿਹਨਤ ਕਰਦੇ ਆ, ਪਰ ਉਨੀ ਨਹੀਂ ਕਰਦੇ ਜਿੰਨੀ ਉਹ। ਇਹ ਕੌੜਾ ਸੱਚ ਆ, ਕਿਸੇ ਨੂੰ ਭਾਵੇਂ ਬੁਰਾ ਲੱਗੇ ਜੀ, ਪਰ ਅਸੀਂ ਇਹ ਇਨਵਾਇਰਮੈਂਟ ਦੇਖਿਆ।
ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਲੋਕ ਕੋਸ਼ਿਸ਼ ਜ਼ਰੂਰ ਕਰਦੇ ਆ, ਲੇਕਿਨ ਜਦੋਂ ਹਿੰਮਤ ਹਾਰ ਜਾਂਦੇ, ਫਿਰ ਚੁੱਪਚਾਪ ਘਰ ਬਹਿ ਜਾਂਦੇ ਆ, ਅੱਗੋਂ ਕੋਸ਼ਿਸ਼ ਨਹੀਂ ਕਰਦੇ।
ਸਰ, ਹਿੰਮਤ ਜੇ ਹਾਰ ਜਾਂਦੇ ਆ ਤਾਂ ਫਿਰ ਸਮੇਂ ਦੇ ਹਿਸਾਬ ਨਾਲ ਉਹਨਾਂ ਨੂੰ ਤਰੱਕੀ ਵੀ ਨਹੀਂ ਮਿਲਦੀ। ਇਹ ਨਾ ਸੋਚੋ ਕਿ ਪਰਮਾਤਮਾ ਨੇ ਤੁਹਾਨੂੰ ਕਿਸੇ ਚੀਜ਼ ਦੀ ਕਮੀ ਦਿੱਤੀ ਆ। ਪਰਮਾਤਮਾ ਨੇ ਜੇ ਇੱਕ ਕਮੀ ਦਿੱਤੀ ਆ ਤਾਂ ਉਹਨੇ 10 ਚੀਜ਼ਾਂ ਵੱਧ ਹੀ ਦਿੱਤੀਆਂ ਹੁੰਦੀਆਂ ਬੰਦੇ ਨੂੰ। ਸਿਰਫ ਆਪਣੇ ਹੁਨਰ ਨੂੰ ਤਰਾਸ਼ਣ ਦੀ ਲੋੜ ਹੁੰਦੀ ਆ। ਜਦੋਂ ਵੀ ਅਸੀਂ ਉਸ ਹੁਨਰ ਨੂੰ ਤਰਾਸ਼ਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਵਾਹਿਗੁਰੂ ਤੁਹਾਡੇ ਅੰਗ ਸੰਗ ਸਹਾਈ ਹੋ ਕੇ ਕੰਮ ਕਰਦੇ ਨੇ। ਸਰ, ਜੇ calligraphy ਅਸੀਂ ਕਰ ਰਹੇ ਹਾਂ ਨਾ, ਤਾਂ ਤੁਹਾਨੂੰ ਸੱਚ ਦੱਸੀਏ ਕਿ ਇਹ ਮੇਰੀ ਹਿੰਮਤ ਨਹੀਂ ਹੈਗੀ, ਇਹ ਮਾਲਕ ਜਦੋਂ ਕਿਰਪਾ ਕਰਦੇ ਨੇ ਉਦੋਂ ਹੀ ਕੀਤੀ ਜਾਂਦੀ ਆ, ਮੇਰੇ ਕੋਲ ਨਹੀਂ ਕੀਤੀ ਜਾਂਦੀ। ਮੈਂ ਤਾਂ ਆਪ ਵੇਖ ਕੇ ਹੈਰਾਨ ਹੁੰਦਾ ਕਿ ਇਹ ਚੀਜ਼ ਮੈਂ ਕੀਤੀਆਂ ਨੇ। ਅਤੇ ਇਹੀ ਸੰਦੇਸ਼ ਆ ਕਿ ਆਪਣੀ ਕਿਸੇ ਵੀ ਸਰੀਰਕ ਜਾਂ ਮਾਨਸਿਕ ਕਮਜ਼ੋਰੀ ਨੂੰ ਸਾਹਮਣੇ ਨਾ ਰੱਖਦੇ ਹੋਏ ਜ਼ਿੰਦਗੀ ਦੇ ਵਿੱਚ ਅੱਗੇ ਵਧੋ ਅਤੇ ਆਪਣੇ ਹੁਨਰ ਨੂੰ ਤਰਾਸ਼ੋ ਅਤੇ ਹੋਰ ਲੋਕਾਂ ਲਈ ਰੋਲ ਮਾਡਲ ਬਣੋ। ਜੇ ਪਰਮਾਤਮਾ ਨੇ ਤੁਹਾਨੂੰ ਕੋਈ ਹੁਨਰ ਬਖਸ਼ਿਆ ਤਾਂ ਉਹਨੂੰ ਵੰਡੋ, ਉਹਨੂੰ ਆਪਣੇ ਕੋਲ ਨਾ ਰੱਖੋ।
ਅਵਾਰਡ ਕਿਹੜੇ ਕਿਹੜੇ ਹੁਣ ਤੱਕ ਤੁਹਾਨੂੰ ਮਿਲ ਚੁੱਕੇ ਹੈ ਤੇ ਅੱਗੋਂ ਕਿਹੜਾ ਸਟੈਪ ਹੈ, ਕਿਹੜੇ ਮਿਸ਼ਨ ਨੂੰ ਤੁਸੀਂ ਹਾਸਲ ਕਰਨਾ ਚਾਹੁੰਦੇ ਹੋ, ਕਿਹੜਾ ਸਟੈਪ ਉੱਪਰ ਚੜ੍ਹਨਾ ਚਾਹੁੰਦੇ ਹੋ?
ਸਰ, Punjab ਸਾਹਿਤ ਅਕੈਡਮੀ ਵੱਲੋਂ ਸਾਨੂੰ 2023 ਦੇ ਵਿੱਚ ਸਨਮਾਨਿਤ ਕੀਤਾ ਗਿਆ ਸੀ ਕੈਲੀਗ੍ਰਾਫਰ ਦੇ ਰੂਪ ਦੇ ਵਿੱਚ। ਅਤੇ ਉਸ ਤੋਂ ਇਲਾਵਾ ਅਸੀਂ ਆਪਣੀ ਪ੍ਰਦਰਸ਼ਨੀ ਭਾਸ਼ਾ ਵਿਭਾਗ Amritsar, ਭਾਸ਼ਾ ਵਿਭਾਗ ਕਪੂਰਥਲਾ, ਭਾਸ਼ਾ ਵਿਭਾਗ ਪਠਾਨਕੋਟ ਅਤੇ ਬੀਐਡ ਵੂਮੈਨਸ ਕਾਲਜ ਜਿਹੜਾ ਆਪਣਾ Khalsa college, BEd college, Khalsa college ਆਪਣਾ ਮੇਨ ਕਾਲਜ, ਉੱਥੇ ਐਗਜ਼ੀਬਿਸ਼ਨ ਦੀ ਪ੍ਰਦਰਸ਼ਨੀ ਲਗਾ ਚੁੱਕੇ ਹਾਂ। ਉਹਨਾਂ ਨੇ ਸਾਨੂੰ ਉਸ ਸਮੇਂ 'ਤੇ ਵੀ ਸਨਮਾਨਿਤ ਕੀਤਾ ਸੀ। ਅਤੇ ਇਨ ਫਿਊਚਰ ਇਹੋ ਪਲੈਨਿੰਗ ਆ ਕਿ ਅੱਖਰਕਾਰੀ ਨੂੰ ਇੱਕ ਵੱਖਰੇ ਮੁਕਾਮ 'ਤੇ ਪਹੁੰਚਾਇਆ ਜਾ ਸਕੇ, ਤਾਂ ਕਿ ਅੱਖਰਕਾਰੀ ਸਿਰਫ ਇੱਕ art ਦਾ ਜ਼ਰੀਆ ਨਾ ਰਹਿ ਜੇ, ਇਹ ਪ੍ਰੋਫੈਸ਼ਨ ਵੀ ਬਣ ਸਕੇ। ਜਿਹੜੇ ਬੱਚੇ ਸਾਡੇ ਕੋਲ ਹੁਣ ਕਰਦੇ ਪਏ ਆ, ਜਿੰਨਾ ਬੱਚਿਆਂ ਦੀ ਰਾਈਟਿੰਗ ਇਹਦੇ ਵਿੱਚ ਹੈਗੀ ਆ, ਹੋ ਸਕਦਾ ਇਹ ਆਉਣ ਵਾਲੇ ਸਮੇਂ 'ਚ ਚੰਗੇ ਪੇਂਟਰ ਬਣਨ, ਚੰਗੇ ਕੈਲੀਗ੍ਰਾਫਰ ਬਣਨ, ਚੰਗੇ ਰਾਈਟਰ ਬਣਨ ਅਤੇ ਇਹਨਾਂ ਦੇ ਕੰਮ ਕਰਨ ਦਾ ਇੱਕ ਸੋਰਸ ਬਣ ਗਿਆ, ਇਹਨਾਂ ਦੀ ਇਨਕਮ ਦਾ ਸੋਰਸ ਬਣ ਗਿਆ। ਅਤੇ ਮਾਲਕ ਦੀ ਕਿਰਪਾ ਨਾਲ ਦੂਸਰੀ ਕਲਾਸ ਦਾ ਬੱਚਾ ਵੀ ਬਹੁਤ ਸੋਹਣੀ ਹੈਂਡ ਰਾਈਟਿੰਗ ਕਰਦਾ ਜੀ, ਤੀਸਰੀ ਦਾ ਵੀ ਕਰਦਾ, ਮਤਲਬ ਕਿ ਅਪ ਟੂ ਸਾਡੇ ਕੋਲ ਫਿਫਥ ਕਲਾਸ ਤੱਕ ਬੱਚੇ ਆ ਅਤੇ ਸਾਡੇ ਦੂਸਰੀ ਤੋਂ ਲੈ ਕੇ ਫਿਫਥ ਤੱਕ ਦੇ ਬੱਚੇ ਬਹੁਤ ਸੋਹਣੀ ਹੈਂਡ ਰਾਈਟਿੰਗ ਕਰਦੇ ਨੇ, ਕੰਪੀਟੀਸ਼ਨ 'ਚ ਪਾਰਟੀਸਪੇਟ ਲੈਂਦੇ ਨੇ। ਅਤੇ ਇੱਕ ਬੱਚਾ ਜਦੋਂ ਕੰਪੀਟੀਸ਼ਨ 'ਚ ਪਾਰਟੀਸਪੇਟ ਕਰਕੇ ਆ ਜਾਂਦਾ ਨਾ ਸਰ, ਉਹਦੀ ਪੜ੍ਹਾਈ ਦਾ ਲੈਵਲ ਵੀ ਵੱਧ ਜਾਂਦਾ, ਉਹਦੇ ਮਨ 'ਚ ਐਨਰਜੀ ਅਤੇ ਕੋਨਫੀਡੈਂਸ ਲੈਵਲ ਇੰਨਾ ਕੁ ਵੱਧ ਜਾਂਦਾ ਨਾ, ਉਹ ਪੜ੍ਹਾਈ ਨੂੰ ਵੀ ਅਹਿਮੀਅਤ ਦੇਣਾ ਸ਼ੁਰੂ ਕਰ ਦਿੰਦਾ। ਬੜੇ ਸ਼ੌਂਕ ਨਾਲ ਬੱਚੇ ਕਰਦੇ ਆ ਜੀ। ਅਤੇ ਇਸ ਕਰਕੇ ਸਾਰਿਆਂ ਨੂੰ ਉਪਰਾਲਾ ਕਰਨਾ ਚਾਹੀਦਾ, ਬੱਚਿਆਂ ਨੂੰ ਵੀ ਸੇਧ ਦੇਣੀ ਚਾਹੀਦੀ ਆ ਅਤੇ ਅੱਗੇ ਵਧਣਾ ਚਾਹੀਦਾ।